ਮਿੰਟੂ ਜੀ, ਆਪਾਂ ਗੱਲਾਂ ਵਿਧਾਇਕਾਂ ਦੀਆਂ ਤੇ MLAs ਦੀਆਂ ਕਰ ਰਹੇ ਹਾਂ ਉੱਧਰੋਂ। ਇੱਧਰ ਕਹਿੰਦੇ ਹਾਈ ਕੋਰਟ ਨੇ ਹੁਕਮ ਦਿੱਤਾ ਕਿ ਭਾਈ ਤੁਸੀਂ ਵੀ ਇੱਧਰੋਂ ਸਾਨੂੰ ਦੱਸੋ ਮਾੜਾ ਜਿਹਾ ਖਰਚਾ ਖੁਰਚਾ ਕਿੰਨਾ ਕਰਤਾ ਗੱਡੀਆਂ ਗੁੱਡੀਆਂ ਤੇ, ਘਰਾਂ ਘਰਾਂ ਦੀ ਮੁਰੰਮਤ ਤੇ, ਤੇ ਨਾਲੇ ਜਿਹੜੀਆਂ ਤੁਸੀਂ ਵੱਡੀਆਂ ਵੱਡੀਆਂ ਮਸ਼ਹੂਰੀਆਂ ਲਾਈਆਂ ਨੇ ਉਹਦੇ ਬਾਰੇ ਵੀ ਦੱਸੋ। ਹੁਣ ਉਹਦਾ ਵੀ ਪੁੱਛ ਰਹੇ ਆ। ਇਹ ਵੀ ਮਸਲਾ ਮੈਨੂੰ ਲੱਗਦਾ ਪੈ ਜਾਣਾ ਹੁਣ ਸਰਕਾਰ ਨੂੰ, ਕਿਉਂਕਿ ਖਰਚਾ ਇੱਧਰ ਵੱਡਾ ਕੀਤਾ ਹੋਇਆ।
ਇਹ ਸਰਕਾਰ ਤੇ ਦੇਖੋ ਹੁਣ ਜਵਾਬ ਤੇ ਦੇਣਾ ਹੀ ਪਏਗਾ ਨਾ।
ਹੂੰ।
ਹਾਈ ਕੋਰਟ ਤੇ ਵੈਸੇ ਵੀ ਤੁਹਾਨੂੰ ਪਤਾ ਹੀ ਆ ਕਿ ਚਾਹੇ ਉਹ ਇੱਕ ਜਿਹੜਾ ਬੰਦਾ ਸੀਗਾ ਪਿਸਤੌਲ ਖੋਹ ਕੇ ਮਰਿਆ ਗੋਲੀ ਮਾਰ ਕੇ, ਉਹਦੇ ਮੁੱਦੇ ਤੇ ਵੀ ਘਿਰੀ, ਜੇਲ੍ਹ ਇੰਟਰਵਿਊ 'ਚ ਵੀ ਘਿਰੀ ਹੋਈ ਆ।
ਜੀ ਜੀ।
ਇਹ ਸਾਰੇ ਮਾਮਲੇ ਚੱਲ ਰਹੇ ਨੇ ਹਾਈ ਕੋਰਟ ਦੇ ਵਿੱਚ। ਹੁਣ ਉਸ ਤੋਂ ਬਾਅਦ ਇੱਕ ਨਵਾਂ ਪੰਗਾ ਪਿਆ, ਗੱਲ ਧਿਆਨ ਨਾਲ ਸੁਣਨ ਵਾਲੀ ਆ।
ਹੂੰ।
ਕਹਿੰਦੇ ਕਿ ਆਯੁਸ਼ਮਾਨ ਦਾ ਜਿਹੜਾ ਉਹ ਸਾਢੇ ਤਿੰਨ ਸੌ ਕਰੋੜ ਦਾ ਰੌਲਾ ਪਿਆ ਪਿੱਛੇ ਜੇ,
ਜੀ।
ਹਾਈ ਕੋਰਟ ਨੇ ਆਖਿਆ ਕਿ ਇੱਕ ਤੇ ਇਹ ਦੱਸੋ ਸਾਨੂੰ ਜਵਾਬ 'ਚ ਕਿ ਕੀ ਇਹ ਪੈਸਾ ਕਿਸੇ ਦੂਸਰੇ ਪਾਸੇ ਲਾਇਆ ਜਾ ਸਕਦਾ ਜਾਂ ਲੱਗਾ, ਉਹ ਬਿੱਲ ਵਗੈਰਾ ਜਿਹੜੇ ਆ ਉਹ ਸਾਰੇ ਤੁਹਾਨੂੰ ਦੇਣੇ ਪੈਣਗੇ।
ਹੂੰ। ਜੀ। ਹੂੰ।
ਇੰਟਰਸਟਿੰਗ ਗੱਲ ਇਹ ਹੋਈ ਆ ਕਿ ਹਾਈ ਕੋਰਟ ਨੇ ਨਾਲ ਪੁੱਛਿਆ ਕਿ ਤੁਸੀਂ ਇਸ਼ਤਿਹਾਰਾਂ ਤੇ ਕਿੰਨਾ ਖਰਚ ਕੀਤਾ ਇਕੱਤੀ ਦਸੰਬਰ ਵੀਹ ਸੌ ਇੱਕੀ ਤੋਂ ਲੈ ਕੇ ਚੌਵੀ ਸਤੰਬਰ ਚੌਵੀ ਤੱਕ ਤੁਹਾਡੇ ਮੰਤਰੀਆਂ ਦੇ, ਤੁਹਾਡੇ ਵਿਧਾਇਕਾਂ ਦੇ ਜਾਂ ਜਿਹੜੇ ਸੰਸਦ ਮੈਂਬਰ ਆ ਉਹਨਾਂ ਦੇ ਘਰਾਂ ਦੇ ਮੁਰੰਮਤ ਵਗੈਰਾ ਤੇ ਕਿੰਨੇ ਕੁ ਖਰਚੇ ਆਏ ਆ, ਇਹਨਾਂ ਨੂੰ ਤੁਸੀਂ ਮੋਟਰ ਕਾਰਾਂ ਕਿੰਨੀਆਂ ਨਵੀਆਂ ਲੈ ਕੇ ਦਿੱਤੀਆਂ ਨੇ।
ਹੂੰ। ਜੀ। ਹੂੰ। ਜੀ।
ਤੇ ਸਭ ਤੋਂ ਕਸੂਤਾ ਕੰਮ ਜਿਵੇਂ ਤੁਸੀਂ ਕਿਹਾ ਕਿ ਮਸ਼ਹੂਰੀਆਂ, ਕਿ ਇਸ਼ਤਿਹਾਰ ਬਾਜ਼ੀ ਤੇ ਕਿੰਨਾ ਖਰਚ ਕੀਤਾ।
ਹੂੰ। ਜੀ।
ਹੁਣ ਦੇਖੋ ਇਹ ਸਾਰੀਆਂ ਜਾਣਕਾਰੀਆਂ ਇਸ ਸਰਕਾਰ 'ਚ ਆਰਟੀਆਈ 'ਚ ਜੇ ਤੁਸੀਂ ਲਓਗੇ ਤੇ ਦੇਣੇ ਦੇਣੀਆਂ ਨਹੀਂ ਇਹਨਾਂ ਨੇ।
ਦੇਣੀਆਂ ਨਹੀਂ, ਬਿਲਕੁਲ।
ਇਹ ਹੁਣ ਕਸੂਤੇ ਇਸ ਕਰਕੇ ਫਸ ਗਏ ਕਿ ਜੇ ਹਾਈ ਕੋਰਟ ਨੇ ਹੁਣ ਵੈਸੇ ਤਾਂ ਜਦੋਂ ਉਹਨਾਂ ਨੇ ਮੰਗ ਲਿਆ ਸਾਰਾ ਰਿਕਾਰਡ ਇਹਨਾਂ ਨੂੰ ਪੇਸ਼ ਕਰਨਾ ਪਊਗਾ, ਇਹਨਾਂ ਨਾਲ ਇਲੈਕਟੋਰਲ ਬੌਂਡ ਵਾਲੀ ਨਾ ਹੋ ਜਾਵੇ, ਕਿਉਂਕਿ ਇਹ ਤੇ ਮੈਂ ਕਹਿੰਦਾ ਕਿ ਹਾਲੇ ਉਹਨਾਂ ਨੇ ਜਹਾਜ਼ ਦਾ ਖਰਚਾ ਨਹੀਂ ਪੁੱਛਿਆ ਕਿ ਮੁੱਖ ਮੰਤਰੀ ਤੇ ਜਹਾਜ਼ ਦਾ ਖਰਚਾ ਲਿਓ, ਜੇ ਉਹਨਾਂ ਨੂੰ ਚੇਤਾ ਆ ਜਾਂਦਾ।
ਜੀ। ਜੀ। ਹੂੰ।
ਤੇ ਇਹ ਜਿਹੜੀਆਂ ਸਾਰੀਆਂ ਸੂਚਨਾਵਾਂ ਆਪਾਂ ਲੰਮੇ ਸਮੇਂ ਤੋਂ ਦੇਖ ਰਹੇ ਹਾਂ ਕਿ ਲੋਕ ਚਾਹੁੰਦੇ ਆ ਕਿ ਸਾਰਾ ਓਵਰਆਲ ਖਰਚਾ ਦੱਸਿਆ ਜਾਵੇ, ਸਾਰਾ ਕੁਝ ਜਿਹੜਾ ਲਾ ਕੇ, ਤਾਂ ਮਤਲਬ ਕਿ ਉਹ ਉੱਥੇ ਹਾਈ ਕੋਰਟ 'ਚ ਰਿਕਾਰਡ ਤੇ ਆ ਜਾਏਗਾ।
ਜੀ।
ਜਦੋਂ ਹਾਈ ਕੋਰਟ 'ਚ ਆ ਗਿਆ ਫਿਰ ਤੁਹਾਨੂੰ ਪਤਾ ਇਲੈਕਟੋਰਲ ਬੌਂਡ ਵਾਲਾ ਹਿਸਾਬ ਕਿਤਾਬ ਕਿ ਫਿਰ ਉਹ ਜਿਹੜਾ ਸਾਰਾ ਡਾਟਾ ਹੈ ਉਹ ਸਾਰਾ ਮਸਾਲਾ ਜਨਤਕ ਹੋ ਜਾਏਗਾ, ਮੀਡੀਆ ਚੁੱਕ ਲਏਗਾ।
ਹੂੰ। ਬਿਲਕੁਲ। ਜੀ। ਬਿਲਕੁਲ। ਹੂੰ।
ਤਾਂ ਇਸ ਕਰਕੇ ਸਰਕਾਰ ਜਿਹੜੀ ਹੈ ਉਹ ਜਿਸ ਚੀਜ਼ ਨੂੰ ਲੁਕਾ ਕੇ ਚੱਲ ਰਹੀ ਸੀਗੀ ਆਮ ਤੌਰ ਤੇ, ਕਿਉਂਕਿ ਸ਼ੁਰੂ 'ਚ ਡਾਟਾ ਨਿਕਲਿਆ ਆਰਟੀਆਈ ਦੇ ਰਾਹੀਂ, ਪਰ ਮੁੜ ਕੇ ਇਹਨਾਂ ਨੇ ਇਸ ਤਰ੍ਹਾਂ ਦੀਆਂ ਸੂਚਨਾਵਾਂ ਦੇਣੀਆਂ ਲਗਭਗ ਬੰਦ ਕਰ ਦਿੱਤੀਆਂ ਸਨ।
ਲਕੋਈ ਲਕੋਈ ਜਾਂਦੀ। ਜੀ। ਹੂੰ। ਜੀ।
ਹੁਣ ਵੱਡੀ ਗੱਲ ਇਹੀ ਹੋਏਗੀ ਕਿ ਜਦੋਂ ਇਹ ਡਾਟਾ ਸਾਰਾ ਜਾਏਗਾ, ਕੋਰਟ ਦੇ ਟੇਬਲ ਤੇ ਰੱਖਿਆ ਜਾਊਗਾ, ਰਿਕਾਰਡ ਦਾ ਹਿੱਸਾ ਬਣੂਗਾ, ਤਾਂ ਉਹਦੇ 'ਚ ਕੀ ਕੁਝ ਨਿਕਲਦਾ ਹੈ ਤੇ ਜਨਤਾ ਤੱਕ ਕਿੰਨਾ ਤੇ ਕਿਵੇਂ ਪਹੁੰਚਦਾ ਹੈ।
ਜੀ। ਹੂੰ। ਕਿੰਨਾ ਕੁ ਆਉਂਦਾ ਹੈ, ਬਿਲਕੁਲ।
ਜੀ ਜੀ
ਜੀ ਜੀ ਜੀ। ਕਿਉਂਕਿ ਸਭ ਤੋਂ ਵੱਧ ਜਿਹੜੀ ਚਰਚਾ ਵੀ ਇਹਨਾਂ ਦੀ ਐਡਵਰਟਾਈਜ਼ਮੈਂਟ ਦੀ ਹੋਈ ਸੀਗੀ, ਹੈ ਨਾ, ਉਸ ਚੀਜ਼ ਦੀ ਬਹੁਤ ਚਰਚਾ ਕਰਦੇ ਰਹੇ ਨੇ।
ਜੀ ਜੀ।
ਮਿੰਟੂ ਜੀ, ਟਾਈਮ ਤਾਂ ਵੈਸੇ ਨੇੜੇ ਲੱਗ ਗਿਆ, ਪਰ ਇੱਕ ਆਪਾਂ ਖਬਰ ਜਾਂਦੇ ਜਾਂਦੇ ਹੋਰ ਕਰ ਲਈਏ।